ਮੈਨੂੰ ਇਹ ਗੱਲ ਨਹੀਂ ਸਮਝ ਆਈ ਵੀ ਉਹਨਾਂ ਨੂੰ ਸਮੱਸਿਆ ਭਿੰਡਰਾਂਵਾਲਾ ਬਣਨ ਦੀ ਕੋਸ਼ਿਸ਼ ਤੋਂ ਹੈ ਜਾਂ ਗੁਰੂ ਗ੍ਰੰਥ ਸਾਹਿਬ ਦੇ ਪਾਠ ਤੋਂ। ਅਸੀਂ ਤਾਂ ਇਹਨੂੰ ਪ੍ਰਾਊਡਲੀ ਲੈਂਦੇ ਆ ਵੀ ਜੇ ਕੋਈ ਸਾਡਾ ਸਿੱਖ ਨੌਜਵਾਨ ਜੇਲ੍ਹਾਂ ਦੇ ਵਿੱਚ ਸਿੱਟਿਆ ਵੀ ਹੋਇਆ ਤੇ ਜੇ ਉਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਿਹਾ, ਉਹ ਸਾਡੇ ਲਈ ਮਾਣ ਵਾਲੀ ਗੱਲ ਹੈ।
कुछ लोग पंजाब में भी भिंडरांवाले बनने का प्रयास भी किया, आगे भी बढ़े। सरकार हमारी नहीं थी, फिर भी यही गृह मंत्रालय ने दृढ़ निश्चय कर कर आज वो असम की जेल में आराम से गुरु ग्रंथ साहब का पाठ।
ਤੇ ਤੁਸੀਂ ਜਿਨ੍ਹਾਂ ਦੇ ਪੋਲੀਟੀਕਲ ਵਾਰਸ ਹੋ, ਉਹ ਨੇ ਜਿਹੜੇ ਕਾਲੇ ਪਾਣੀ ਦੀ ਸਜ਼ਾ ਦੇ ਦੌਰਾਨ ਅੰਗਰੇਜ਼ਾਂ ਨੂੰ ਚਿੱਠੀਆਂ ਲਿਖਦੇ ਰਹੇ ਵੀ ਅਸੀਂ ਇੱਥੇ ਮਰ ਜਾਂਗੇ, ਸਾਨੂੰ ਬਚਾ ਲਓ, ਸਾਨੂੰ ਇੱਕ ਮੌਕਾ ਦਿਓ ਅੰਗਰੇਜ਼ੀ ਹਕੂਮਤ ਦੀ ਸੇਵਾ ਕਰਨ ਦਾ, ਅਸੀਂ ਦੁਬਾਰਾ ਕਦੀ ਬਗਾਵਤ ਨਹੀਂ ਕਰਾਂਗੇ, ਉਹਦਾ ਹਿੱਸਾ ਨਹੀਂ ਬਣਾਂਗੇ। ਤੁਸੀਂ ਉਹਦੇ ਵਾਰਸ ਹੋ। ਤੇ ਇਹ ਨੌਜਵਾਨ ਜੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ, ਇਹ ਦੱਸ ਰਹੇ ਨੇ ਵੀ ਉਹ ਕਿਹਨਾਂ ਦੇ ਵਾਰਸ ਨੇ। ਇੱਕ ਪਾਸੇ ਭਾਈ ਰਣਧੀਰ ਸਿੰਘ ਦੇ, ਊਧਮ ਸਿੰਘ, ਕਰਤਾਰ ਸਿੰਘ ਸਰਾਭੇ ਦੇ ਵਾਰਸ ਨੇ, ਜਿਹੜੇ ਸਬਰ, ਸ਼ੁਕਰ ਤੇ ਸ਼ੁਕਰਾਨੇ 'ਚ ਰਹਿ ਕੇ ਆਪਣੀ ਜੇਲ੍ਹ ਕੱਟ ਰਹੇ ਨੇ। ਇੱਕ ਪਾਸੇ ਤੁਸੀਂ ਹੋ ਜਿਨ੍ਹਾਂ ਦੇ ਤੁਸੀਂ ਪੋਲੀਟੀਕਲ ਵਾਰਸ ਹੋ, ਜਿਹੜੀ ਵਿਚਾਰਧਾਰਾ ਦੇ ਵਾਰਸ ਹੋਣ ਦਾ ਤੁਹਾਡਾ ਦਾਅਵਾ, ਤੁਹਾਡੇ ਵੱਡੇ ਵਡੇਰੇ ਅੰਗਰੇਜ਼ੀ ਹਕੂਮਤ ਨੂੰ ਚਿੱਠੀਆਂ ਲਿਖ ਕੇ ਮਾਫੀਆਂ ਮੰਗਦੇ ਰਹੇ। ਸਾਨੂੰ ਇਸ ਗੱਲ ਤੇ ਮਾਣ ਹੈ, ਘੱਟੋ ਘੱਟ ਸਾਡਾ ਨੌਜਵਾਨ, ਅਸੀਂ ਉਹਦੇ ਨਾਲ ਸਹਿਮਤ ਸੀ ਜਾਂ ਅਸਹਿਮਤ ਹਾਂ, ਉਹ ਘੱਟੋ ਘੱਟ ਤੁਹਾਡੇ ਕੋਲੋਂ ਮਾਫੀਆਂ ਮੰਗ ਕੇ ਚਿੱਠੀਆਂ ਤਾਂ ਨਹੀਂ ਨਾ ਲਿਖ ਰਿਹਾ। ਸਿੱਖਾਂ ਨੂੰ ਇੱਕ ਨੈਸ਼ਨਲ ਥ੍ਰੈਟ ਦਿਖਾ ਕੇ, ਹਿੰਦੂਆਂ ਨੂੰ ਖਤਰਾ ਦਿਖਾ ਕੇ ਤੇ ਉਹਨਾਂ ਦੀਆਂ ਵੋਟਾਂ ਪੋਲਰਾਈਜ਼ ਕੀਤੀਆਂ ਜਾਣ। ਔਰ ਇਹ ਕੋਈ ਪਹਿਲੀ ਵਾਰੀ ਬਾਲਣ ਨਹੀਂ ਇਹਨੂੰ ਬਾਲਿਆ ਜਾ ਰਿਹਾ ਇਸ ਤਵੇ ਨੂੰ। ਇਹ ਉਹੀ ਪੋਲਿਟਿਕਸ ਦਾ ਹਿੱਸਾ ਜਿਹੜੀ 70 ਸਾਲਾਂ ਤੋਂ ਸਿੱਖਾਂ ਨੂੰ ਆਈਸੋਲੇਟ ਕਰਨ ਲਈ, ਉਹਨਾਂ ਨੂੰ ਥ੍ਰੈਟ ਦਿਖਾ ਕੇ ਦੂਜਿਆਂ ਦੀਆਂ ਵੋਟਾਂ ਲੈਣ ਲਈ, ਔਰ ਇੱਥੇ ਜਿਹੜੀ ਭੱਠੀ ਤਪਾ ਕੇ ਉਸ ਭੱਠੀ ਦੇ ਵਿੱਚ ਸਿੱਖਾਂ ਦੀ ਨੌਜਵਾਨੀ ਦਾ ਬਾਲਣ ਬਾਲ ਕੇ ਜਿਹੜੀਆਂ ਰੋਟੀਆਂ ਸੇਕੀਆਂ ਜਾਂਦੀਆਂ, ਉਹ ਕੱਲੀ ਪੰਜਾਬ ਦੀ ਪੋਲਿਟਿਕਸ ਤੇ ਨਹੀਂ ਬਲਕਿ ਨੈਸ਼ਨਲ ਲੈਵਲ ਤੇ ਸੇਕੀਆਂ ਜਾਂਦੀਆਂ। ਜਦੋਂ ਉਹਨਾਂ ਨੂੰ ਲੱਗਾ ਕਿ ਪੰਜਾਬ 'ਚ ਅਗਰੈਸਿਵ ਰਿਐਕਸ਼ਨ ਨਹੀਂ ਆਇਆ, ਤਾਂ ਸਾਨੂੰ ਸ਼ੱਕ ਨਹੀਂ, ਪੂਰਾ ਯਕੀਨ ਹੈ ਵੀ ਜਿਹੜੀਆਂ ਬੱਸਾਂ ਦੀ ਭੰਨਤੋੜ ਹੋਈ ਹੈ, ਇਹ ਵੀ ਉਹਨਾਂ ਏਜੰਸੀਆਂ ਨੇ, ਉਹਨਾਂ ਗਰੁੱਪਸ ਨੇ ਜਿਹੜੀਆਂ ਸਿੱਖਾਂ ਨੂੰ ਆਈਸੋਲੇਟ ਕਰਕੇ ਆਪਣੀ ਪੋਲੀਟੀਕਲ ਰੋਟੀ ਸੇਕਣਾ ਚਾਹੁੰਦੀਆਂ ਨੇ। ਇਹ ਐਕਸ਼ਨ ਵੀ ਉਹਨਾਂ ਵੱਲੋਂ ਕਰਵਾਏ ਨੇ, ਸਧਾਰਨ ਸਿੱਖਾਂ ਵੱਲੋਂ ਕੀਤੇ ਹੋਏ ਨਹੀਂ।
ਕਿਉਂ ਤੇਰਾ ਝੰਡਾ ਮਾਰੇ? ਅਸੀਂ ਮਾਵਾਂ ਭੈਣਾਂ ਦੀ ਇੱਜ਼ਤ ਕੀਤੀ ਹੈ, ਕਿਉਂ ਕੀਤੀ ਹੈ? ਨਹੀਂ, ਨਹੀਂ।
ਝੰਡਾ ਨਹੀਂ ਕਰਨੀ, ਝੰਡਾ ਨਹੀਂ ਮਿਲੇਗਾ, ਝੰਡਾ ਨਹੀਂ ਮਿਲੇਗਾ, ਨਹੀਂ ਮਿਲੇਗਾ। ਓਏ, ਮੈਂ ਲਾਇਆ ਭੈਣ ਚੋ, ਕੀ ਕਰਨਾ ਤੂੰ? ਲੋਕ ਬੁਲਾਓ ਭੈਣ ਚੋ।
ਮੈਂ ਕਹਿੰਦਾ ਜੀ ਕੋਈ ਮੱਥੇ ਤੇ ਵੀ ਲਾਵੇ, ਤੁਸੀਂ ਇਹ ਦੱਸੋ ਲੀਗਲੀ ਮਨਾਹੀ ਕਿੱਥੇ ਹੈ? ਤੁਸੀਂ ਕਿਹੜਾ ਐਕਟ ਪਾਸ ਕੀਤਾ? ਹਿਮਾਚਲ ਨੇ ਦੱਸ ਦਿਓ ਕਿ ਐਕਟ ਪਾਸ ਕੀਤਾ ਸਰਕਾਰੀ ਤੌਰ ਤੇ, ਕੋਈ ਕੈਬਨਿਟ 'ਚ ਮਤਾ ਪਾਸ ਕੀਤਾ, ਕੋਈ ਉਹਨਾਂ ਨੇ ਉਹਦੇ 'ਚ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕੀਤਾ, ਕੋਈ ਕਾਨੂੰਨ ਬਣਾਇਆ, ਕੋਈ ਲੀਗਲੀ ਪਾਬੰਦੀ ਲਾਈ ਹੋਈ ਹੈ? ਪ੍ਰੋਬਲਮ ਇਹ ਨਹੀਂ ਹੈ ਕਿ ਬਾਈਕ ਦੇ ਉੱਤੇ ਝੰਡਾ ਲਾਇਆ ਹੋਇਆ, ਝੰਡਾ ਕਿਹੜਾ ਲਾਇਆ ਹੋਇਆ, ਉਹ ਸਪੈਸੀਫਿਕ ਕੁਐਸਚਨ ਹੈ।
ਔਰ ਉਹ ਕੁਐਸਚਨ ਬਣਾਇਆ ਗਿਆ ਨਾ ਉਹ ਖਾਲਿਸਤਾਨ ਦਾ ਝੰਡਾ। ਦੇਖੋ, ਸੰਤਾਂ ਦੀ ਫੋਟੋ ਤੋਂ ਬਿਨਾ ਉਹਨਾਂ ਨੇ ਬਾਕੀ ਝੰਡੇ, ਦੇਖੋ, ਸਿੰਬੋਲਿਕਲੀ ਨਾ ਤਾਂ ਉਹਨਾਂ ਨੂੰ ਪੰਜਾਬੀ ਜ਼ਿਆਦਾ ਆਉਂਦੀ ਨਹੀਂ, ਉਹਨਾਂ ਨੇ ਰਾਜ ਕਰੇਗਾ ਖਾਲਸਾ ਪੜ੍ਹ ਕੇ, ਲਓ ਜੀ ਇਹ ਖਾਲਿਸਤਾਨੀ ਝੰਡਾ, ਇਹ ਖਾਲਿਸਤਾਨੀ ਝੰਡਾ।
ਗੱਲਬਾਤ ਜ਼ਰੂਰ ਕਰਾਂਗੇ। ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਵਿਵਾਦ ਪ੍ਰੋਪਰ ਤਰੀਕੇ ਦੇ ਨਾਲ ਇਹ ਛਿੜਿਆ ਹੋਇਆ ਹੈ, ਹਿਮਾਚਲ ਪੰਜਾਬ ਕਹਿ ਰਹੇ ਨੇ ਕਿ ਬਈ ਇਹ ਵਰਸਸ ਹੋ ਗਿਆ ਹੈ, ਐਂਡ ਜਿਸ ਤਰੀਕੇ ਦੇ ਨਾਲ ਹੁਣ ਟਿੱਪਣੀਆਂ ਹੋ ਰਹੀਆਂ ਨੇ ਪੰਜਾਬ ਦੇ ਉੱਪਰ ਚਾਹੇ ਹਿਮਾਚਲ ਦੇ ਉੱਪਰ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਆਏ ਦਿਨ ਹੁਣ ਬੱਸਾਂ ਵੀ ਰੋਕੀਆਂ ਜਾ ਰਹੀਆਂ ਨੇ।
ਦੇਖੋ, ਇਹ ਪਹਿਲਾਂ ਤੋਂ ਸਕ੍ਰਿਪਟਡ ਐਕਸ਼ਨਸ ਨੇ ਔਰ 2027 ਦੇ ਲਈ ਜਿਹੜੀ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ, ਉਹਦਾ ਇੱਕ ਛੋਟਾ ਜਿਹਾ ਪਾਰਟ ਹੈ। ਦੇਖੋ, ਇਹ ਝੰਡੇ ਕੋਈ 20-25 ਸਾਲ ਤੋਂ ਹਿਮਾਚਲ 'ਚ ਜਾ ਰਹੇ ਨੇ। ਦੋ ਆਰਟੀਆਈਜ਼, ਮੈਂ ਤਾਂ ਸਿਰਫ ਇਹਨੂੰ ਲੀਗਲ ਪੁਆਇੰਟ ਤੋਂ ਹੀ ਗੱਲ ਕਰਾਂ ਤਾਂ ਦੋ ਆਰਟੀਆਈ ਹੁਣ ਤੱਕ ਪਾਈਆਂ ਗਈਆਂ ਸੀਗੀਆਂ ਹੋਮ ਮਿਨਿਸਟਰ ਆਫ ਇੰਡੀਆ ਨੂੰ, ਹੋਮ ਮਿਨਿਸਟਰੀ ਆਫ ਇੰਡੀਆ ਨੂੰ, ਪੰਜਾਬ ਦੀ ਹੋਮ ਮਿਨਿਸਟਰੀ ਨੂੰ ਵੀ। ਇੱਕ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਉੱਤੇ 6 ਜੂਨ 1984 ਤੱਕ ਨਾ ਕੋਈ ਐਫਆਈਆਰ ਦਰਜ ਸੀ, ਨਾ ਕਿਸੇ ਕੋਰਟ ਨੇ ਉਹਨਾਂ ਨੂੰ ਟੈਰਰਿਸਟ ਐਲਾਨਿਆ ਸੀ, ਨਾ ਭਗੌੜਾ ਐਲਾਨਿਆ ਸੀ, ਨਾ ਉਹ ਕਿਸੇ ਕੇਸ ਅੱਜ ਤੱਕ ਸਜ਼ਾ ਯਾਫਤਾ ਰਹੇ ਆ। ਇਹ answer Home Ministry of India ਦਾ ਹੈ, ਠੀਕ ਹੈ। ਦੂਸਰੀ ਆਰਟੀਆਈ 2017 ਚ ਵੀ ਪਾਈ ਗਈ ਸੀ ਔਰ ਇੱਕ ਹਿੰਦੂ ਐਕਟਿਵਿਸਟ ਵੱਲੋਂ ਪਾਈ ਗਈ ਸੀ। ਉਹਦਾ ਆਨਸਰ ਵੀ ਇਹੀ ਹੈ ਕਿ ਸੰਤ ਜਰਨੈਲ ਸਿੰਘ ਦੇ ਨਾਮ, ਟੀ-ਸ਼ਰਟ ਪ੍ਰਿੰਟਿੰਗ, ਫਲੈਗ ਜਾਂ ਕਿਸੇ ਵੀ ਜਗ੍ਹਾ ਤੇ ਅਗਰ ਉਹਦੀ ਫੋਟੋ ਲੱਗਦੀ ਹੈ ਉਹਨਾਂ ਦੀ, ਕੀ ਉਹਦੇ ਉੱਤੇ ਇੰਡੀਆ ਦੀ ਕਿਸੇ ਵੀ ਸਟੇਟ ਦੇ ਵਿੱਚ ਕੋਈ ਬੈਨ ਹੈ? ਤਾਂ ਉਹਦਾ ਜਵਾਬ ਵੀ ਨਾ ਵਿੱਚ ਹੈ। ਹੁਣ ਗੱਲ ਹੈ ਵੀ ਜਿਹੜੇ ਆਪ ਮੁਹਾਰੇ ਜਿਹੜਾ ਇਸ਼ੂ ਹੈ ਹੀ ਨਹੀਂ, ਉਹਨੂੰ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਉਹਦਾ ਇੱਕ ਤਾਂ ਸਪੈਸੀਫਿਕ ਏਰੀਆ ਦੇਖੋ ਔਰ ਜਿਹੜਾ ਬੰਦੇ ਨੇ ਇਹਦੀ ਸ਼ੁਰੂਆਤ ਕੀਤੀ ਹੈ ਉਹਦੀ ਬੈਕਗ੍ਰਾਉਂਡ ਦੇਖੋ, ਤੁਹਾਨੂੰ ਦੋ ਚੀਜ਼ਾਂ ਤੋਂ ਕਲੈਰਿਟੀ ਹੋ ਜਾਏਗੀ। ਲੋਕ ਸਭਾ ਕਨਸਟੀਟੂਐਂਸੀ ਕੰਗਣਾ ਰਣੌਤ ਦੀ ਹੈ, ਜਿੱਥੇ ਪਹਿਲਾਂ ਹੀ ਪੋਲਰਾਈਜੇਸ਼ਨ ਕਰਕੇ ਇੱਕ ਟਿਕਟ ਉਹਨਾਂ ਵੱਲੋਂ ਲੋਕ ਸਭਾ ਦੀ ਕੱਢੀ ਗਈ ਹੈ ਬੀਜੇਪੀ ਵੱਲੋਂ। ਇੱਕ ਤਾਂ ਇਸ਼ਾਰਾ ਸਾਫ਼ ਹੋ ਜਾਂਦਾ। ਦੂਸਰਾ ਵਿਅਕਤੀ ਪਹਿਲਾਂ ਤੋਂ ਹੀ ਚਰਚਾ 'ਚ ਹੈ, ਕੋਈ ਸਧਾਰਨ ਰਾਹਗੀਰ ਨਹੀਂ ਸੀ ਜਿਹਦੇ ਨਾਲ ਕੋਈ ਕਲੈਸ਼ ਹੋਇਆ ਔਰ ਉਹਨੇ ਪ੍ਰੀ ਪਲਾਨ ਤਰੀਕੇ ਨਾਲ, ਪਹਿਲਾਂ ਤੋਂ ਸਕ੍ਰਿਪਟਡ ਤਰੀਕੇ ਦੇ ਨਾਲ ਇਸ ਇਸ਼ੂ ਨੂੰ ਉਭਾਰਿਆ ਜਾਣਬੁੱਝ ਕੇ। ਪਹਿਲਾਂ ਕੁਝ ਬਾਈਕਰਸ ਚਲੇ ਗਏ, ਉਹਦੇ ਨਾਲ ਇਸ਼ੂ ਬਣ ਨਹੀਂ ਪਾਇਆ। ਫਿਰ ਦੂਸਰੇ ਜਿਹੜੇ ਬਾਈਕਰਸ, ਉਸ ਤੋਂ ਬਾਅਦ ਅਗਲਾ ਜਿਹੜਾ ਇੱਕ ਗਰੁੱਪ ਆਇਆ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਸੋ ਉਹਦਾ ਮਤਲਬ ਇੱਕ ਤਾਂ ਇਸ਼ੂ ਉਭਾਰਿਆ ਗਿਆ, ਨਾ ਤਾਂ ਜਿਹੜਾ ਝੰਡਾ ਲਾਹਿਆ ਗਿਆ ਉਹ ਕੋਈ ਖਾਲਿਸਤਾਨ ਦਾ ਅਫੀਸ਼ੀਅਲ ਝੰਡਾ ਨਹੀਂ ਹੈ। ਉਹ ਝੰਡੇ ਹੋਲੇ ਮਹੱਲੇ ਦੇ ਵਿੱਚ ਸਧਾਰਨ ਤੌਰ ਤੇ ਬਾਈਕਰਸ ਲਗਾ ਕੇ ਜਾਂਦੇ ਨੇ, ਜਿਹਦੇ ਵਿੱਚ ਲਿਖਿਆ ਹੋਇਆ ਰਾਜ ਕਰੇਗਾ ਖਾਲਸਾ। ਰਾਜ ਕਰੇਗਾ ਖਾਲਸਾ ਦੋਹਰਾ ਹਿਮਾਚਲ ਤੋਂ ਲੈ ਕੇ ਦੁਨੀਆ ਭਰ ਦੇ ਹਰ ਗੁਰਦੁਆਰੇ ਦੇ ਵਿੱਚ ਇਹ ਦੋਹਰਾ ਅਰਦਾਸ ਤੋਂ ਬਾਅਦ ਪੜ੍ਹਿਆ ਜਾਂਦਾ ਔਰ ਬੜੇ ਮਾਣ ਨਾਲ ਪੜ੍ਹਿਆ ਜਾਂਦਾ। ਹਰ ਧਰਮ ਦੇ ਲੋਕ ਉਸ ਅਰਦਾਸ ਦੇ ਵਿੱਚ ਸ਼ਾਮਲ ਹੁੰਦੇ ਨੇ, ਠੀਕ ਹੈ। ਸੋ ਇਹ ਸਿੱਖਾਂ ਦਾ ਕੋਈ ਪੋਲੀਟੀਕਲ ਨਾਰਾ ਨਹੀਂ ਹੈ, ਇਹ ਧਾਰਮਿਕ ਸਾਡਾ ਇੱਕ ਜੈਕਾਰਾ ਹੈ, ਉਹਦਾ ਪਾਰਟ ਹੈ, ਠੀਕ ਹੈ। ਸੋ ਉਹਦਾ ਮਤਲਬ ਇਹ ਹੈ ਵੀ ਜਿੱਥੇ ਦੁਖਦੀ ਰਗ ਤੇ ਹੱਥ ਰੱਖਿਆ ਗਿਆ, ਉਹਦਾ ਸੰਭਾਵੀ ਤੌਰ ਤੇ ਉਹਨਾਂ ਨੂੰ ਪਤਾ ਸੀ ਵੀ ਇਹਦਾ ਰਿਐਕਸ਼ਨ ਪੰਜਾਬ 'ਚੋਂ ਆਣਾ ਹੀ ਆਉਣਾ ਤੇ ਉਹ ਚਾਹੁੰਦੇ ਸੀ ਵੀ ਰਿਐਕਸ਼ਨ ਆਵੇ।
ਜਿੱਦਾਂ ਦਾ ਅਗਰੈਸਿਵ ਰਿਐਕਸ਼ਨ ਉਹ ਚਾਹੁੰਦੇ ਸੀ, ਉਹ ਨਹੀਂ ਆਇਆ, ਕਿਉਂਕਿ ਵਰਸਸ ਬਣਾਉਣਾ ਸੀ ਨਾ, ਜਿਵੇਂ ਤੁਸੀਂ ਕਿਹਾ ਵੀ ਇਹਨੂੰ ਹਿਮਾਚਲ ਪੰਜਾਬ ਹਿੰਦੂ ਸਿੱਖ ਇਸ਼ੂ ਬਣਾਉਣ ਦੀ ਕੋਸ਼ਿਸ਼ ਹੈ ਤਾਂ ਕਿ ਪੰਜਾਬ ਤੇ ਹਿਮਾਚਲ ਦੋਵਾਂ ਪਾਸੇ ਪੋਲਰਾਈਜੇਸ਼ਨ ਕੀਤੀ ਜਾ ਸਕੇ। ਸਿੱਖਾਂ ਨੂੰ ਇੱਕ ਨੈਸ਼ਨਲ ਥ੍ਰੈਟ ਦਿਖਾ ਕੇ, ਹਿੰਦੂਆਂ ਨੂੰ ਖਤਰਾ ਦਿਖਾ ਕੇ ਤੇ ਉਹਨਾਂ ਦੀਆਂ ਵੋਟਾਂ ਪੋਲਰਾਈਜ਼ ਕੀਤੀਆਂ ਜਾਣ। ਔਰ ਇਹ ਕੋਈ ਪਹਿਲੀ ਵਾਰੀ ਬਾਲਣ ਨਹੀਂ ਇਹਨੂੰ ਬਾਲਿਆ ਜਾ ਰਿਹਾ ਇਸ ਤਵੇ ਨੂੰ। ਇਹ ਉਹੀ ਪੋਲਿਟਿਕਸ ਦਾ ਹਿੱਸਾ ਜਿਹੜੀ 70 ਸਾਲਾਂ ਤੋਂ ਸਿੱਖਾਂ ਨੂੰ ਆਈਸੋਲੇਟ ਕਰਨ ਲਈ, ਉਹਨਾਂ ਨੂੰ ਥ੍ਰੈਟ ਦਿਖਾ ਕੇ ਦੂਜਿਆਂ ਦੀਆਂ ਵੋਟਾਂ ਲੈਣ ਲਈ, ਔਰ ਇੱਥੇ ਜਿਹੜੀ ਭੱਠੀ ਤਪਾ ਕੇ ਉਸ ਭੱਠੀ ਦੇ ਵਿੱਚ ਸਿੱਖਾਂ ਦੀ ਨੌਜਵਾਨੀ ਦਾ ਬਾਲਣ ਬਾਲ ਕੇ ਜਿਹੜੀਆਂ ਰੋਟੀਆਂ ਸੇਕੀਆਂ ਜਾਂਦੀਆਂ, ਉਹ ਕੱਲੀ ਪੰਜਾਬ ਦੀ ਪੋਲਿਟਿਕਸ ਤੇ ਨਹੀਂ ਬਲਕਿ ਨੈਸ਼ਨਲ ਲੈਵਲ ਤੇ ਸੇਕੀਆਂ ਜਾਂਦੀਆਂ। ਠੀਕ ਹੈ। ਸੋ ਇੱਕ ਤਾਂ ਉਹਨਾਂ ਨੂੰ ਹੜਦੰਗੀ ਦਿਖਾਉਣ ਦੀ ਕੋਸ਼ਿਸ਼ ਹੈ, ਜਦੋਂ ਦੁਨੀਆ ਭਰ ਦੇ ਵਿੱਚ ਸਿੱਖਾਂ ਦੇ ਨਾਲ ਫਾਈਵ ਆਈਜ਼ ਕੰਟਰੀਜ਼ ਹਮਦਰਦੀ ਦਿਖਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਉਸ ਵਕਤ ਸਿੱਖਾਂ ਨੂੰ ਹੜਦੰਗੀ, ਸ਼ਰਾਰਤੀ, ਫਸਾਦੀ ਦਿਖਾਉਣ ਦੀ ਕੋਸ਼ਿਸ਼ ਇੱਥੋਂ ਦੀ ਨੈਸ਼ਨਲ ਮੀਡੀਆ ਤੇ ਸਰਕਾਰ ਵੱਲੋਂ ਤਰੀਕੇ ਨਾਲ, ਸਕ੍ਰਿਪਟਡ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ। ਸੋ ਇੱਕ ਤਾਂ ਇਹਦੇ ਪਿੱਛੇ ਆਹ ਕਾਰਨ ਹੈ। ਲੀਗਲ ਪੁਆਇੰਟ ਵੀ ਮੈਂ ਤੁਹਾਨੂੰ ਦੱਸ ਦਿੱਤਾ, ਇਹਦਾ ਪੋਲੀਟੀਕਲ ਕਾਰਨ ਕੀ ਹੈ ਇਸ ਘਟਨਾਵਾਂ ਦੇ ਪਿੱਛੇ, ਉਹ ਵੀ ਮੈਂ ਤੁਹਾਨੂੰ ਕਲੀਅਰ ਕਰ ਦਿੱਤਾ। ਔਰ ਇੱਥੋਂ ਤੱਕ ਜਦੋਂ ਉਹਨਾਂ ਨੂੰ ਲੱਗਾ ਕਿ ਪੰਜਾਬ 'ਚ ਅਗਰੈਸਿਵ ਰਿਐਕਸ਼ਨ ਨਹੀਂ ਆਇਆ, ਤਾਂ ਸਾਨੂੰ ਸ਼ੱਕ ਨਹੀਂ, ਪੂਰਾ ਯਕੀਨ ਹੈ ਵੀ ਜਿਹੜੀਆਂ ਬੱਸਾਂ ਦੀ ਭੰਨਤੋੜ ਹੋਈ ਹੈ, ਇਹ ਵੀ ਉਹਨਾਂ ਏਜੰਸੀਆਂ ਨੇ, ਉਹਨਾਂ ਗਰੁੱਪਸ ਨੇ ਜਿਹੜੀਆਂ ਸਿੱਖਾਂ ਨੂੰ ਆਈਸੋਲੇਟ ਕਰਕੇ ਆਪਣੀ ਪੋਲੀਟੀਕਲ ਰੋਟੀ ਸੇਕਣਾ ਚਾਹੁੰਦੀਆਂ ਨੇ। ਇਹ ਐਕਸ਼ਨ ਵੀ ਉਹਨਾਂ ਵੱਲੋਂ ਕਰਵਾਏ ਨੇ, ਸਧਾਰਨ ਸਿੱਖਾਂ ਵੱਲੋਂ ਕੀਤੇ ਹੋਏ ਨਹੀਂ।
ਅੱਛਾ, ਇਹ ਪਹਿਲੀ ਵਾਰ ਨਹੀਂ ਹੋ ਰਿਹਾ ਹੈ, ਪਹਿਲਾਂ ਵੀ ਇਦਾਂ ਹੀ ਹੋਇਆ। ਜਦੋਂ ਹਰ ਵਾਰ ਹੋਲਾ ਮਹੱਲਾ ਹੁੰਦਾ ਹੈ ਤੇ ਹਰ ਵਾਰ ਇਦਾਂ ਦੀ ਇਨਸੀਡੈਂਟ ਦੇਖਣ ਨੂੰ ਮਿਲਦੇ ਨੇ। ਇਹ ਟਾਰਗੇਟਿੰਗ ਹੋ ਰਹੀ ਹੈ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ?
ਨਹੀਂ, ਦੇਖੋ, ਉਹ ਤਾਂ ਸਿੱਖਾਂ ਨੂੰ ਆਈਸੋਲੇਟ ਕਰਨਾ ਚਾਹੁੰਦੇ ਨੇ ਪੰਜਾਬ ਤੋਂ ਬਾਹਰ ਵੀ ਔਰ ਪੰਜਾਬ ਦੇ ਅੰਦਰ ਵੀ। ਜਿਹੜਾ ਦੇਖੋ ਉਹ ਕੀ ਆ ਵੀ ਉਹ ਪੂਲ ਸਾਨੂੰ, ਪੰਜਾਬ ਨੂੰ, ਪੰਜਾਬੀਆਂ ਨੂੰ ਪੂਲਸ ਦੇ ਵਿੱਚ ਦੇਖਦੇ ਨੇ ਛੋਟੇ ਛੋਟੇ, ਵੀ ਆਹ ਕਿਸਾਨਾਂ ਵਾਲਾ ਪੂਲ ਹੈ, ਸਿੱਖਾਂ ਵਾਲਾ ਪੂਲ ਹੈ, ਸਿੱਖਾਂ ਦੇ ਵਿੱਚ ਮੋਡਰੇਟ, ਐਕਸਟ੍ਰੀਮਿਸਟ, ਇਦਾਂ ਦੀ ਵਿਚਾਰਧਾਰਾ, ਸ਼ਹਿਰੀ, ਪੇਂਡੂ, ਉਹ ਸਾਨੂੰ ਪੂਲਸ ਦੇ ਵਿੱਚ ਦੇਖਦੇ ਨੇ। ਜਿਹੜਾ ਹਿਮਾਚਲ ਵਾਲਾ ਨੈਰੇਟਿਵ ਔਰ ਜਿਹੜਾ ਸ਼ੰਭੂ ਤੇ ਖਨੌਰੀ ਵਾਲਾ ਨੈਰੇਟਿਵ ਆ, ਇਹ ਸਾਨੂੰ ਪੂਲਸ 'ਚ ਵੰਡ ਕੇ ਦੇਖਣ ਤੋਂ ਬਾਅਦ ਹੀ ਕੱਢਿਆ ਗਿਆ ਵੀ ਆ ਉੱਥੇ ਸਿੱਖ ਤੇ ਹਿੰਦੂ, ਪੰਜਾਬੀ ਹਿਮਾਚਲੀ ਮੁੱਦਾ ਬਣਾਇਆ ਜਾ ਰਿਹਾ, ਇੱਥੇ ਸ਼ੰਭੂ ਵਾਲਾ at the same time, parallel time ਦੇ ਉੱਤੇ ਵਪਾਰੀ ਵਰਸਸ ਕਿਸਾਨ ਧੱਕੇ ਨਾਲ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਔਰ ਜਿਹੜਾ ਲੱਡੂ ਵੰਡਣਾ ਵਪਾਰੀਆਂ ਵੱਲੋਂ, ਸਧਾਰਨ ਦੁਕਾਨਦਾਰ ਜਿਹਦਾ ਮੈਨੂੰ ਲੱਗਦਾ ਜਿਹਦੇ ਦੁਕਾਨ ਦੇ ਅੰਦਰ 5000 ਦਾ ਮਾਲ ਨਹੀਂ ਹੋਣਾ, ਉਹ ਰਾਜਪੁਰਾ ਖੁੱਲਣ ਦੇ ਉੱਤੇ ਲੱਡੂ ਵੰਡ ਰਿਹਾ, ਜਿਹਦਾ ਕੋਈ ਲੈਣਾ ਦੇਣਾ ਨਹੀਂ, ਜਿਹਦਾ ਮਾਲ ਵੀ ਦਿੱਲੀਓਂ ਨਹੀਂ ਆਉਂਦਾ ਹੋਣਾ, ਉਹ ਮਾਲ ਵੀ ਹੋ ਸਕਦਾ ਲੁਧਿਆਣਿਓਂ ਲਿਆ ਕੇ ਵੇਚਦਾ ਹੋਵੇ। ਸੋ ਇਹਦਾ ਮਤਲਬ ਇਹ ਸਾਰਾ ਕੁਝ ਸਕ੍ਰਿਪਟਡ ਹੈ, ਸਿੱਖਾਂ ਨੂੰ ਪੰਜਾਬ ਤੇ ਪੰਜਾਬ ਤੋਂ ਬਾਹਰ ਆਈਸੋਲੇਟ ਕਰਨ ਲਈ, ਉਹਨਾਂ ਨੂੰ ਨੈਸ਼ਨਲ ਥ੍ਰੈਟ ਬਣਾ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਔਰ ਉਸ ਤੋਂ ਬਾਅਦ ਜਦੋਂ ਥ੍ਰੈਟ ਬਣਾਇਆ ਜਾਊਗਾ, ਫਿਰ ਇਹਨਾਂ ਨੂੰ ਕੁੱਟ ਕੇ ਦੂਜੀ ਧਿਰ ਖੁਸ਼ ਕੀਤੀ ਜਾਏਗੀ।
ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਸਵਾਲ ਉੱਠ ਰਹੇ ਨੇ ਕਿ ਬਈ ਮੋਟਰਸਾਈਕਲ ਦੇ ਉੱਪਰ ਸੰਤਾਂ ਦੀ ਫੋਟੋ ਲਗਾਣੀ ਸਹੀ ਗੱਲ ਹੈਗੀ ਹੈ ਜਾਂ ਫਿਰ ਗਲਤ ਹੈ, ਮੋਟਰਸਾਈਕਲ ਦੇ ਉੱਪਰ ਕਿਉਂ ਸੰਤਾਂ ਦੀ ਫੋਟੋ ਲਗਾ ਕੇ ਲੈ ਕੇ ਜਾ ਰਹੇ ਸੀਗੇ?
ਮੈਂ ਕਹਿੰਦਾ ਜੀ ਕੋਈ ਮੱਥੇ ਤੇ ਵੀ ਲਾਵੇ, ਤੁਸੀਂ ਇਹ ਦੱਸੋ ਲੀਗਲੀ ਮਨਾਹੀ ਕਿੱਥੇ ਹੈ? ਤੁਸੀਂ ਕਿਹੜਾ ਐਕਟ ਪਾਸ ਕੀਤਾ? ਹਿਮਾਚਲ ਨੇ ਦੱਸ ਦਿਓ ਕਿ ਐਕਟ ਪਾਸ ਕੀਤਾ ਸਰਕਾਰੀ ਤੌਰ ਤੇ, ਕੋਈ ਕੈਬਨਿਟ 'ਚ ਮਤਾ ਪਾਸ ਕੀਤਾ, ਕੋਈ ਉਹਨਾਂ ਨੇ ਉਹਦੇ 'ਚ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕੀਤਾ, ਕੋਈ ਕਾਨੂੰਨ ਬਣਾਇਆ, ਕੋਈ ਲੀਗਲੀ ਪਾਬੰਦੀ ਲਾਈ ਹੋਈ ਹੈ?
ਮੋਟਰ ਵਹੀਕਲ ਐਕਟ ਦੇ ਵਿੱਚ ਤਾਂ ਹੈ ਕਿ ਝੰਡੇ ਨਹੀਂ ਲਗਾ ਸਕਦੇ ਹੋ ਤੁਸੀਂ ਇਹ ਚੀਜ਼ਾਂ।
ਦੇਖੋ, ਫਿਰ ਤਾਂ ਤੁਹਾਨੂੰ ਇੱਕੋ ਜਿਹੀ ਸਖਤੀ ਸਾਰਿਆਂ ਤੇ ਕਰਨੀ ਪਏਗੀ। ਜੇ ਤੁਹਾਨੂੰ ਸਿੱਖ ਮੋਟਰਸਾਈਕਲ ਬਾਈਕਰਸ ਦੇ ਉੱਤੇ ਕੋਈ ਪਾਬੰਦੀ ਲਾਉਣੀ ਆ, ਫਿਰ ਦੇਸ਼ ਭਰ ਦੇ ਵਿੱਚ ਜਿਹੜੇ ਕਾਵੜੀਏ ਸੜਕਾਂ ਤੇ ਰਾਹ 'ਤੇ ਜਾ ਜਾ ਕੇ ਗੱਡੀਆਂ ਦੀ ਭੰਨਤੋੜ ਕਰਦੇ ਨੇ, ਵਾਇਲੈਂਸ ਕਰਦੇ ਨੇ, ਫਿਰ ਉਹਨਾਂ ਤੇ ਕੋਈ ਬੈਨ ਲਾਗੂ ਹੋਏਗਾ? ਔਰ ਕੀ ਇਹ ਬੈਨ ਚਿੰਤਪੁਰਨੀ ਜਾਣ ਵਾਲਿਆਂ ਵਾਸਤੇ ਵੀ ਹੈ? ਕੀ ਇਹ ਕੇਵਲ ਹੋਲੇ ਮਹੱਲੇ ਤੇ ਜਾਣ ਵਾਲੇ, ਉਸ ਤੋਂ ਬਾਅਦ ਮਨੀਕਰਨ ਸਾਹਿਬ ਜਾਂ ਰਵਾਲਸਰ ਸਾਹਿਬ ਜਾਂ ਕਿਸੇ ਹੋਰ ਗੁਰਦੁਆਰਾ ਸਾਹਿਬ ਜਾਣ ਵਾਲੇ, ਇਹ ਮਤਲਬ ਇਹ ਆਈਸੋਲੇਟ ਇਕੱਲਾ ਇੱਕ ਧਿਰ ਨੂੰ ਜਦੋਂ ਤੁਸੀਂ ਕਰੋਗੇ, ਜਾਂ ਤੁਸੀਂ ਇਹਨੂੰ ਲੀਗਲ ਕਾਨੂੰਨ ਇਸ਼ੂ ਬਣਾਓ ਵੀ ਭਾਈ ਹਿਮਾਚਲ ਆਉਣ ਵਾਲਾ ਕੋਈ ਵੀ ਬਾਈਕਰ ਐਜ਼ ਟੂਰਿਸਟ ਆ ਰਿਹਾ, ਉਹ ਤੀਰਥ ਯਾਤਰਾ ਤੇ ਜਾ ਰਿਹਾ, ਉਹ ਆਪਣੀ ਗੱਡੀ ਜਾਂ ਬਾਈਕ ਦੇ ਉੱਤੇ ਕੋਈ ਵੀ ਝੰਡਾ ਨਹੀਂ ਲਾ ਸਕਦਾ। ਉਹ ਇੱਕ ਲੀਗਲ ਐਕਟ ਹੈ, ਉਹਨੂੰ ਪ੍ਰਵਾਨ ਕਰਨਗੇ ਸਿੱਖ, ਕਿਉਂ ਨਹੀਂ ਕਰਨਗੇ? ਉਹ ਤਾਂ ਪੰਜਾਬ 'ਚ ਵੀ ਕਰ ਸਕਦੇ ਨੇ।
ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਇਹ
ਇੱਥੇ ਪ੍ਰੋਬਲਮ ਇਹ ਨਹੀਂ ਹੈ ਕਿ ਬਾਈਕ ਦੇ ਉੱਤੇ ਝੰਡਾ ਲਾਇਆ ਹੋਇਆ, ਝੰਡਾ ਕਿਹੜਾ ਲਾਇਆ ਹੋਇਆ, ਉਹ ਸਪੈਸੀਫਿਕ ਕੁਐਸਚਨ ਹੈ ਔਰ ਉਹ ਕੁਐਸਚਨ ਬਣਾਇਆ ਗਿਆ ਨਾ ਉਹ ਖਾਲਿਸਤਾਨ ਦਾ ਝੰਡਾ। ਦੇਖੋ, ਸੰਤਾਂ ਦੀ ਫੋਟੋ ਤੋਂ ਬਿਨਾ ਉਹਨਾਂ ਨੇ ਬਾਕੀ ਝੰਡੇ, ਦੇਖੋ ਸਿੰਬੋਲਿਕਲੀ ਨਾ ਤਾਂ ਉਹਨਾਂ ਨੂੰ ਪੰਜਾਬੀ ਜ਼ਿਆਦਾ ਆਉਂਦੀ ਨਹੀਂ, ਉਹਨਾਂ ਨੇ ਰਾਜ ਕਰੇਗਾ ਖਾਲਸਾ ਪੜ੍ਹ ਕੇ, ਲਓ ਜੀ ਇਹ ਖਾਲਿਸਤਾਨੀ ਝੰਡਾ, ਇਹ ਖਾਲਿਸਤਾਨੀ ਝੰਡਾ। ਉਦੋਂ ਅੱਗੇ ਮੋਰ ਓਵਰ ਹੁਣ ਜਿਹੜੀ ਕੱਲ ਵੀਡੀਓਜ਼ ਆ ਰਹੀਆਂ ਨੇ, ਉਹ ਜਿਹੜੇ ਇੱਥੋਂ ਟੈਂਪੂ ਟਰੈਵਲਰ ਗੱਡੀਆਂ ਲੈ ਕੇ ਜਿਹੜੇ ਟੈਕਸੀ ਡਰਾਈਵਰ ਜਾਂਦੇ ਨੇ, ਹੁਣ ਉੱਥੇ ਇੱਕ ਸਾਡੀ ਸਾਂਝ ਹੈ ਪੰਜਾਬੀਆਂ ਦੀ, ਹਰ ਪਰਿਵਾਰ ਚੋਂ ਇੱਕ ਬੰਦਾ ਕੋਈ ਕੈਨੇਡਾ, ਯੂਕੇ, ਅਮਰੀਕਾ ਗਿਆ ਹੋਇਆ, ਉਹ ਤਾਂ ਉਹ ਝੰਡਿਆਂ ਨੂੰ ਵੀ ਕਹਿ ਰਹੇ ਨੇ ਵੀ ਇਹ ਖਾਲਿਸਤਾਨੀ ਝੰਡੇ ਨੇ। ਮੈਂ ਤੁਹਾਨੂੰ ਵੀਡੀਓ ਐਵੀਡੈਂਸ ਦੇ ਦਿੰਦਾ, ਇੱਕ ਟੈਂਪੂ ਟਰੈਵਲਰ ਜਿਹੜਾ ਉੱਥੇ ਗਿਆ ਹੋਇਆ, ਉਹਦੇ ਉੱਤੇ ਯੂਕੇ ਦਾ ਫਲੈਗ ਲੱਗਾ ਹੋਇਆ ਸਟਿੱਕਰ, USA ਦਾ ਲੱਗਾ ਹੋਇਆ ਔਰ ਕੈਨੇਡਾ ਦਾ ਲੱਗਾ ਹੋਇਆ। ਉਹ ਕਹਿ ਰਿਹਾ ਇਹ ਖਾਲਿਸਤਾਨੀ ਫਲੈਗ ਨੇ। ਸੋ ਇਹਦਾ ਮਤਲਬ ਨਫ਼ਰਤ ਕਿੱਥੇ ਹੈ? ਤੁਸੀਂ ਸਪੈਸੀਫਿਕ ਟਾਰਗੇਟ ਕਰ ਰਹੇ ਹੋ, ਟਾਰਗੇਟ ਦੇ ਉੱਤੇ ਦਸਤਾਰ ਹੈ, ਸਾਬਤ ਸੂਰਤ ਚਿਹਰਾ ਹੈ, ਸਿੱਖ ਹੈ, ਨਾ ਕੋਈ ਝੰਡਾ ਹੈ। ਤੇ ਜੇ ਉਹਨਾਂ ਨੂੰ ਲੱਗਦਾ ਵੀ ਸਿੱਖਾਂ ਦੇ ਹੱਕ ਦੇ ਵਿੱਚ ਯੂਕੇ, ਅਮਰੀਕਾ, ਕੈਨੇਡਾ ਕੋਈ ਗੱਲ ਕਰ ਰਿਹਾ, ਤਾਂ ਉਹਨਾਂ ਲਈ ਉਹ ਵੀ ਨਿਸ਼ਾਨੇ ਤੇ ਆ।
ਇਹ ਲਗਾਤਾਰ ਜਿਸ ਤਰੀਕੇ ਦੇ ਨਾਲ ਹੁਣ ਟਾਰਗੇਟਿੰਗ ਹੋ ਰਹੀ ਹੈ, ਹਿਮਾਚਲ ਹੀ ਕਿਉਂ ਪੰਜਾਬ ਦੇ ਪ੍ਰਤੀ ਇਸ ਤਰੀਕੇ ਦੀ ਖੁੰਦਕ ਰੱਖ ਰਿਹਾ ਹੈ? ਇਸ ਤੋਂ ਲਹਿਦਾ ਵੀ ਕੋਈ ਹੋਰ ਵੀ ਸਟੇਟ ਹੈਗਾ ਇਸੇ ਤਰੀਕੇ ਦੇ ਨਾਲ ਜੋ ਕਰ ਰਿਹਾ?
ਨਹੀਂ, ਉਹ ਹਰ ਪਾਸੇ ਹੀ ਕਰਨਗੇ ਜੀ। ਇਹ ਤਾਂ ਇੱਕ ਕੋਇਨਸੀਡੈਂਸਲੀ ਇੱਕ ਇਵੈਂਟ ਸੀ ਹੋਲੇ ਮਹੱਲੇ ਦਾ ਤੇ ਉਹਨਾਂ ਨੂੰ ਬਹਾਨਾ ਮਿਲ ਗਿਆ। ਤੇ ਦੂਸਰੀ ਗੱਲ ਆ, ਉਹ ਉੱਥੇ ਹੀ ਕਰਨਗੇ ਜਿੱਥੇ ਉਹਨਾਂ ਦੇ ਕੋਲ ਸਟਰੋਂਗ ਆਧਾਰ ਹੈ। ਕੁੱਲੂ ਉਹਨਾਂ ਦਾ ਗੜ੍ਹ ਹੈ ਉਸ ਵਿਚਾਰਧਾਰਾ ਦਾ, ਅਮਨ ਸੂਦ ਉਸੇ ਬੈਕਗ੍ਰਾਉਂਡ ਤੋਂ ਆਉਂਦਾ ਹੈ, ਠੀਕ ਹੈ। ਔਰ ਉੱਥੇ ਕੀ ਆ ਵੀ ਉੱਥੋਂ ਲੋਕਲ ਵੋਟਾਂ ਪੋਲਰਾਈਜ਼ ਕੀਤੀਆਂ ਜਾ ਰਹੀਆਂ ਨੇ। ਪੰਜਾਬ ਤੋਂ ਆਉਣ ਵਾਲੇ ਟੂਰਿਸਟ ਨੂੰ, ਜਿਹੜਾ ਕਿ ਉੱਥੇ ਸਹੀ ਮਾਇਨੇ ਦੇ ਵਿੱਚ ਹਿਮਾਚਲੀਆਂ ਲਈ ਮਸੀਹਾ ਹੈ, ਉਹਨੂੰ ਥ੍ਰੈਟ ਦਿਖਾਉਣ ਦੀ ਕੋਸ਼ਿਸ਼ ਹੋ ਰਹੀ ਵੀ ਇਹ ਤਾਂ ਤੁਹਾਡੇ ਲਈ ਖਤਰਾ ਨੇ।
ਅੱਛਾ, ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਕਿ ਵੀ ਖਾਲਿਸਤਾਨ ਪੱਖੀ ਲੋਕ ਸੀਗੇ, ਝੰਡੇ ਨੂੰ ਵੀ ਦਿਖਾਇਆ ਜਾ ਰਿਹਾ ਕਿ ਵੀ ਖਾਲਿਸਤਾਨ ਦਾ ਝੰਡਾ ਹੈ, ਇਸ ਨੂੰ ਲੈ ਕੇ ਤਾਂ ਬਿਆਨ ਹੁਣ ਮੇਰੇ ਖਿਆਲ ਨਾਲ ਸੰਸਦ ਦੇ ਵਿੱਚ ਵੀ ਗੂੰਜਿਆ ਹੈਗਾ। ਅਮਿਤ ਸ਼ਾਹ ਹੋਰਾਂ ਵੱਲੋਂ ਵੀ ਕਹਿ ਦਿੱਤਾ ਕਿ ਕੁਝ ਲੋਕ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਬਣਨ ਦੀ ਕੋਸ਼ਿਸ਼ ਕਰਦੇ ਪਏ ਸੀਗੇ, ਹੁਣ ਉਹ ਜੇਲ੍ਹ ਦੇ ਵਿੱਚ ਨੇ ਤੇ ਉੱਥੇ ਜਾ ਕੇ ਜਪਜੀ ਸਾਹਿਬ ਦਾ ਜਿਹੜਾ ਹੈ ਉਹ ਪਾਠ ਕਰਦੇ ਪਏ ਨੇ।
ਦੇਖੋ, ਮੈਨੂੰ ਇਹ ਗੱਲ ਨਹੀਂ ਸਮਝ ਆਈ ਵੀ ਉਹਨਾਂ ਨੂੰ ਸਮੱਸਿਆ ਭਿੰਡਰਾਂਵਾਲਾ ਬਣਨ ਦੀ ਕੋਸ਼ਿਸ਼ ਤੋਂ ਹੈ ਜਾਂ ਗੁਰੂ ਗ੍ਰੰਥ ਸਾਹਿਬ ਦੇ ਪਾਠ ਤੋਂ ਹੈ।
ਅਸੀਂ ਤਾਂ ਇਹਨੂੰ ਪ੍ਰਾਊਡਲੀ ਲੈਂਦੇ ਆ ਵੀ ਜੇ ਕੋਈ ਸਾਡਾ ਸਿੱਖ ਨੌਜਵਾਨ ਜੇਲ੍ਹਾਂ ਦੇ ਵਿੱਚ ਸਿੱਟਿਆ ਵੀ ਹੋਇਆ ਤੇ ਜੇ ਉਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਿਹਾ, ਉਹ ਸਾਡੇ ਲਈ ਮਾਣ ਵਾਲੀ ਗੱਲ ਹੈ। ਜੇ ਉਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਿਹਾ, ਉੱਥੇ ਅਰਦਾਸ ਵੀ ਕਰਦਾ ਹੋਏਗਾ ਸਰਬੱਤ ਦੇ ਭਲੇ ਦੀ, ਹਨਾ, ਉਹ ਸਰਬੱਤ ਦੇ ਭਲੇ ਦੀ ਬਾਣੀ ਵੀ ਪੜ੍ਹ ਰਿਹਾ ਉੱਥੇ, ਠੀਕ ਹੈ। ਔਰ ਉਹਦੇ ਮੁਕਾਬਲੇ ਤੁਸੀਂ ਜਿਨ੍ਹਾਂ ਦੇ ਪੋਲੀਟੀਕਲ ਵਾਰਸ ਹੋ, ਉਹ ਨੇ ਜਿਹੜੇ ਕਾਲੇ ਪਾਣੀ ਦੀ ਸਜ਼ਾ ਦੇ ਦੌਰਾਨ ਅੰਗਰੇਜ਼ਾਂ ਨੂੰ ਚਿੱਠੀਆਂ ਲਿਖਦੇ ਰਹੇ ਵੀ ਅਸੀਂ ਇੱਥੇ ਮਰ ਜਾਂਗੇ, ਸਾਨੂੰ ਬਚਾ ਲਓ, ਸਾਨੂੰ ਇੱਕ ਮੌਕਾ ਦਿਓ ਅੰਗਰੇਜ਼ੀ ਹਕੂਮਤ ਦੀ ਸੇਵਾ ਕਰਨ ਦਾ, ਅਸੀਂ ਦੁਬਾਰਾ ਕਦੀ ਬਗਾਵਤ ਨਹੀਂ ਕਰਾਂਗੇ, ਉਹਦਾ ਹਿੱਸਾ ਨਹੀਂ ਬਣਾਂਗੇ, ਤੁਸੀਂ ਉਹਦੇ ਵਾਰਸ ਹੋ। ਤੇ ਇਹ ਨੌਜਵਾਨ ਜੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ, ਇਹ ਦੱਸ ਰਹੇ ਨੇ ਵੀ ਉਹ ਕਿਹਨਾਂ ਦੇ ਵਾਰਸ ਨੇ। ਇੱਕ ਪਾਸੇ ਭਾਈ ਰਣਧੀਰ ਸਿੰਘ ਦੇ, ਊਧਮ ਸਿੰਘ, ਕਰਤਾਰ ਸਿੰਘ ਸਰਾਭੇ ਦੇ ਵਾਰਸ ਨੇ, ਜਿਹੜੇ ਸਬਰ, ਸ਼ੁਕਰ ਤੇ ਸ਼ੁਕਰਾਨੇ 'ਚ ਰਹਿ ਕੇ ਆਪਣੀ ਜੇਲ੍ਹ ਕੱਟ ਰਹੇ ਨੇ। ਇੱਕ ਪਾਸੇ ਤੁਸੀਂ ਹੋ ਜਿਨ੍ਹਾਂ ਦੇ ਤੁਸੀਂ ਪੋਲੀਟੀਕਲ ਵਾਰਸ ਹੋ, ਜਿਹੜੀ ਵਿਚਾਰਧਾਰਾ ਦੇ ਵਾਰਸ ਹੋਣ ਦਾ ਤੁਹਾਡਾ ਦਾਅਵਾ, ਤੁਹਾਡੇ ਵੱਡੇ ਵਡੇਰੇ ਅੰਗਰੇਜ਼ੀ ਹਕੂਮਤ ਨੂੰ ਚਿੱਠੀਆਂ ਲਿਖ ਕੇ ਮਾਫੀਆਂ ਮੰਗਦੇ ਰਹੇ। ਸਾਨੂੰ ਇਸ ਗੱਲ ਤੇ ਮਾਣ ਹੈ, ਘੱਟੋ ਘੱਟ ਸਾਡਾ ਨੌਜਵਾਨ, ਅਸੀਂ ਉਹਦੇ ਨਾਲ ਸਹਿਮਤ ਸੀ ਜਾਂ ਸਹਿਮਤ ਹਾਂ, ਉਹ ਘੱਟੋ ਘੱਟ ਤੁਹਾਡੇ ਕੋਲੋਂ ਮਾਫੀਆਂ ਮੰਗ ਕੇ ਚਿੱਠੀਆਂ ਤਾਂ ਨਹੀਂ ਨਾ ਲਿਖ ਰਿਹਾ।
ਅਮਿਤ ਸ਼ਾਹ ਵੱਲੋਂ ਇਸ ਤਰੀਕੇ ਦਾ ਬਿਆਨ ਦੇਣਾ ਤੁਸੀਂ ਕਿੱਥੇ ਤੱਕ ਵਾਜਬ ਸਮਝਦੇ ਹੋ ਕਿ ਬਈ ਉਸ ਜਗ੍ਹਾ ਦੇ ਉੱਪਰ ਬਿਆਨ ਦੇਣਾ ਜਿਸ ਜਗ੍ਹਾ ਉੱਪਰ ਗੱਲਾਂ ਹੁੰਦੀਆਂ ਨੇ ਪੂਰੇ ਭਾਰਤ ਦੀਆਂ ਕਿ ਬਈ ਆਹ ਮੁੱਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਉਹ ਮੁੱਦਾ ਬਣਾਉਣਾ, ਅੰਮ੍ਰਿਤਪਾਲ ਹੋਰਾਂ ਨੂੰ ਉਹ ਮੁੱਦਾ ਬਣਾਉਣਾ ਕਿੱਥੇ ਤੱਕ ਵਾਜਬ ਲੱਗਦਾ ਤੁਹਾਨੂੰ?
ਮੈਨੂੰ ਲੱਗਦਾ ਵੀ ਉਹ ਇੱਕ ਪਾਸੇ ਤਾਂ ਦੇਖੋ ਦੋ ਤਰ੍ਹਾਂ ਦੀਆਂ ਗੱਲਾਂ ਨੇ। ਇੱਕ ਤਾਂ ਜਿਹੜਾ ਪੋਲੀਟੀਕਲ ਐਂਗਲ ਹੈ, ਉਹ ਹੈ ਵੀ ਪੋਲਰਾਈਜੇਸ਼ਨ ਹੈ, ਵੀ ਇਹਨੂੰ ਬਹੁਤ ਵੱਡਾ ਥ੍ਰੈਟ ਬਣਾ ਕੇ ਪੇਸ਼ ਕਰੀਏ ਵੀ ਅੰਮ੍ਰਿਤਪਾਲ ਬਹੁਤ ਵੱਡਾ ਥ੍ਰੈਟ ਸੀ, ਖਾਲਿਸਤਾਨ ਤਾਂ ਬਣ ਚੱਲਿਆ ਸੀ, ਬਸ ਅਸੀਂ ਹੀ ਜਾ ਕੇ ਐਨ ਪਾਕਿਸਤਾਨ ਦਾ ਬਾਰਡਰ ਟੱਪ ਗਿਆ ਸੀ ਖਾਲਿਸਤਾਨ, ਅਸੀਂ ਐਨ ਮੌਕੇ ਤੇ ਜਾ ਕੇ ਆਪਰੇਸ਼ਨ ਕਰਕੇ ਖਾਲਿਸਤਾਨ ਬਣਨ ਤੋਂ ਰੋਕ ਦਿੱਤਾ। ਇੱਕ ਤਾਂ ਉਹਨੂੰ ਬੇਲੋੜਾ ਵੱਡਾ ਥ੍ਰੈਟ ਬਣਾ ਕੇ ਪੇਸ਼ ਕੀਤਾ ਜਾ ਰਿਹਾ ਔਰ ਇਹ ਦਿਖਾਇਆ ਜਾ ਰਿਹਾ ਵੀ ਥ੍ਰੈਟ ਬਹੁਤ ਵੱਡਾ ਸੀ ਜੀ, ਅਸੀਂ ਉਹਨੂੰ ਸਨੱਬ ਕਰਕੇ ਅਸੀਂ ਤੁਹਾਨੂੰ ਬਚਾ ਲਿਆ, ਅਸੀਂ ਤੁਹਾਡੇ ਮਸੀਹਾ ਹਾਂ। ਜਿਹੜੀ ਵਿਚਾਰਧਾਰਕ ਉਹਨਾਂ ਦੀ ਸਮੱਸਿਆ ਹੈ, ਉਹ ਇਹੀ ਹੈ ਵੀ ਉਸ ਇੱਕ ਲਾਈਨ ਦੇ ਵਿੱਚ ਜਿਹੜਾ ਉਹਨਾਂ ਨੇ ਲਾਸਟ ਜ਼ਿਕਰ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ, ਉਹ ਵਿਚਾਰਧਾਰਾ ਵੀ ਉਹਨਾਂ ਦੀ ਬਿਲਕੁਲ 180 ਡਿਗਰੀ ਉਲਟ ਮਨੂ ਸਮ੍ਰਿਤੀ ਦੀ ਵਿਚਾਰਧਾਰਾ ਜਿਹਨੂੰ ਉਹ ਰਿਪਰੈਜ਼ੈਂਟ ਕਰਦੇ ਨੇ, ਉਹਦੇ ਲਈ ਉਹ ਵਿਚਾਰਧਾਰਾ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਉਹਨਾਂ ਲਈ ਖਤਰਾ ਹੈ। ਸੋ ਉਹਨਾਂ ਦੀ ਸਮੱਸਿਆ ਧਾਰਮਿਕ ਤੇ ਪੋਲੀਟੀਕਲ ਦੋਵੇਂ ਹੈ।
ਠੀਕ।